ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਸਦਰ ਬਾਜ਼ਾਰ ਕੈਂਟ ਸਿੱਪੀ ਪਾਰਕ ਵਿਖੇ ਅਰੋੜਾ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਕੈਂਟੋਨਮੈਂਟ ਬੋਰਡ ਦੇ ਸੀਈਓ ਕਿਰਨ ਸਵਰਨਕਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਬਾਊ ਅਸ਼ੋਕ ਅਰੋੜਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਬਬਲੂ ਅਰੋੜਾ, ਅਤੁਲ ਅਰੋੜਾ, ਸੰਨੀ ਅਰੋੜਾ, ਸ਼ੁਭਮ ਅਰੋੜਾ, ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ, ਸਤੀਸ਼ ਬੱਲੂ, ਗੌਰਵ ਅਰੋੜਾ, ਕ੍ਰਿਸ਼ਨਾ ਦੇਵਗਨ, ਸਿਮਰ ਕਬੱਡੀ, ਸੋਨੂ ਖੋਖਰ, ਸ਼ਮੀ ਗਿੱਲ, ਕੁਮਾਰ ਦਰਸ਼ਨ, ਵਿਜਿੰਦਰ ਸਿੰਘ ਕੁਕਲੂ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਸਾਡੇ ਪਰਿਵਾਰ ਵੱਲੋਂ, ਅਰੋੜਾ ਪਰਿਵਾਰ ਵੱਲੋਂ ਸਦਰ ਬਾਜ਼ਾਰ ਕੈਂਟ ਰੋਡ ਤੇ ਲੰਗਰ ਲਗਾਇਆ ਗਿਆ, ਜੋ ਕਿ ਹਰ ਸਾਲ ਐਦਾਂ ਹੀ ਲੱਗਦਾ ਤੇ ਲੱਗਦਾ ਹੀ ਰਹੇਗਾ। ਤੇ ਮੇਰੇ ਆਏ ਸਾਰੇ ਵੱਡੇ ਭਰਾਵਾਂ ਨੂੰ ਤਹਿ ਦਿਲੋਂ ਧੰਨਵਾਦ ਹੈ ਤੇ ਹਰ ਸਾਲ ਇਹ ਆਉਂਦੇ ਰਹਿਣ, ਐਦਾਂ ਹੀ ਲੰਗਰ ਲਾਉਂਦੇ ਰਹੀਏ ਤੇ ਖੁਸ਼ੀਆਂ ਮਨਾਉਂਦੇ ਰਹੀਏ ਭੋਲੇ ਦੇ ਵਿਆਹ ਦੀਆਂ। ਬੰਮ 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 ਬੰਮ।
ਅੱਜ ਕੰਟੋਨਮੈਂਟ ਦੇ ਵਿੱਚ ਇੱਕ ਬਹੁਤ ਹੀ ਵਿਸ਼ਾਲ ਅ, ਜਿਹੜਾ ਭੰਡਾਰਾ ਕੀਤਾ ਗਿਆ ਜੀ ਸ਼ਿਵਰਾਤਰੀ ਦੇ ਉਪਲਕਸ਼ 'ਚ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿਤਾ ਜੀ ਅਸ਼ੋਕ ਜੀ, ਉਹਨਾਂ ਦੇ ਸਾਹਿਬਜ਼ਾਦੇ ਸਾਡੇ ਬਬਲੂ ਭਾਜੀ ਕੌਂਸਲਰ ਸਾਹਿਬ, ਉਹਨਾਂ ਨਾਲ ਸਾਡੇ ਵਰੁਣ ਜੀ ਭੱਟੀ ਸਾਹਿਬ ਕੌਂਸਲਰ, ਇਹ ਸਾਰੀ ਟੀਮ ਜਿਹੜੀ ਹੈ ਰਲ ਮਿਲ ਕੇ ਇੱਥੇ ਜਿਹੜਾ ਅ, ਸਾਡੇ ਚਿੰਕੀ ਜੀ ਔਰ ਸਾਡੇ ਸਾਰੇ ਵੀਰ ਰਲ ਮਿਲ ਕੇ ਜਿਹੜਾ ਲੰਗਰ ਦਾ ਆਯੋਜਨ ਕਰਦੇ ਨੇ। ਅਸੀਂ ਇਹ ਸਾਰੀ ਫੈਮਿਲੀ ਨੂੰ ਔਰ ਇਸ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਸ਼ਿਵਰਾਤਰੀ ਦੇ ਉਪਲਕਸ਼ 'ਚ। ਇਸੇ ਤਰ੍ਹਾਂ ਪਰਮਾਤਮਾ ਇਹਨਾਂ ਦੇ ਭੰਡਾਰੇ ਭਰੇ ਰੱਖੇ ਔਰ ਇਹ ਭੰਡਾਰੇ ਲਾਉਂਦੇ ਰਹਿਣ।
ਸ਼ਿਵਰਾਤਰੀ ਦਾ ਜਿਹੜਾ ਭੋਲੇ ਸ਼ੰਕਰ ਦਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਸਾਡੇ ਬਬਲੂ ਅਰੋੜਾ ਜੀ ਵੱਲੋਂ, ਉਹਨਾਂ ਦੀ ਪੂਰੀ ਟੀਮ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਸੋ ਸਾਨੂੰ ਵੀ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਤੋ ਮੇਰੇ ਵੱਲੋਂ, ਮੇਰੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਬਬਲੂ ਅਰੋੜਾ ਜੀ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਇਹ ਪਰਮਾਤਮਾ ਦਾ ਜਿਹੜੇ ਹੈ ਕਾਰਿਆਕਰਮ, ਜਿੱਦਾਂ ਵੀ ਆ, ਕੋਈ ਜਗਰਾਤੇ ਆ, ਕੋਈ ਸ਼ਿਵਰਾਤਰੀਆਂ, ਇਹ ਮਨਾਉਂਦੇ ਰਹਿਣ ਤੇ ਪਰਮ ਪਿਤਾ ਇਹਨਾਂ ਨੂੰ ਆਸ਼ੀਰਵਾਦ ਦੇਵੇ ਤੇ ਇਹਨਾਂ ਨੂੰ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਭੋਲੇ ਬਾਬਾ ਜੀ ਕੀ ਜੈ।